ਹਲੇ ਤੱਕ ਇਹ ਪਾਈਪਾਂ ਦਾ ਕੋਈ ਵੀ ਕਿਤੋਂ ਲਾਂਭਾ ਨਹੀਂ ਆਇਆ ਜੀ, ਹਨਾ?
ਅੱਜ ਤੱਕ ਤਾਂ ਬਹੁਤ ਪ੍ਰਭੂ ਦੀ ਕਿਰਪਾ, ਜਿੱਦਣ ਦਾ ਵੀ ਫੈਕਟਰੀ ਲਾਈ ਆ ਅੱਜ ਤੱਕ ਕੋਈ ਵੀ ਸਾਨੂੰ ਕੋਈ ਲਾਂਭਾ ਨਹੀਂ।
ਤੁਹਾਡੇ ਬੋਰ ਦੀ ਜ਼ਿੰਮੇਵਾਰੀ ਹੋਊ, ਤੁਹਾਨੂੰ ਰੇਟ ਘੱਟ ਮਿਲੂ, ਤੁਹਾਨੂੰ ਸਮਾਨ ਨੇੜੇ ਮਿਲੂ, ਵਧੀਆ ਮਿਲੂ, ਤੁਹਾਡੇ ਏਰੀਏ 'ਚ ਹੀ ਬੈਠਾ।
ਜਿੰਨੀ ਗਾਰੰਟੀ ਮੰਗੋਗੇ ਗਾਰੰਟੀ ਦਵਾਂਗੇ
ਮੇਰੇ ਕਿਸਾਨ ਵੀਰਾਂ ਲਈ ਨਾ ਤੁਸੀਂ ਜਿਹੜੇ ਪਾਈਪ ਬਣਾ ਰਹੇ ਹੋ, ਇਹਦੇ ਲਈ ਤੁਹਾਨੂੰ ਵਧਾਈਆਂ।
ਜੀ।
ਲੋਕਾਂ ਦੇ ਮਨ 'ਚੋਂ ਵਹਿਮ ਕੱਢ ਦਿਓ ਵੀ ਲੋਕਲ ਵੀ ਅਸਲੀ ਸਮਾਨ ਮਿਲਣ ਲੱਗ ਗਿਆ।
ਜੀ ਬਿਲਕੁਲ।
ਜੀ
ਜੋ ਵੀ ਪੈਪ ਜਿਹੜਾ ਇਹ ਬਣਦਾਗਾ, ਕਿਤੋਂ ਵੀ ਬਣੇ, ਮਟੀਰੀਅਲ ਇਹ ਪੈਪਾਂ ਦੇ ਵਿੱਚ ਸੇਮ ਉਹੀ ਪੈਂਦਾ, ਉਹੀ ਸਮਾਨ, ਭਾਵੇਂ ਉਹ ਜੈਪੁਰ ਬਣੇ, ਚਾਹੇ ਉਹ ਫਿਰੋਜ਼ਪੁਰ ਬਣੇ, ਜਾਂ ਫਰੀਦਕੋਟ ਬਣੇ, ਕਿਤੇ ਵੀ ਬਣੇ, ਸੇਮ ਪ੍ਰੋਸੀਜਰ ਆ।
ਜੀ, ਹਾਂ, ਉਹੀ ਸਮਾਨ ਸਾਰਾ। ਹੂੰ ਹੂੰ
ਬਣਾਉਣ ਵਾਲੇ ਦਾ ਤਰੀਕਾ ਆਪਦਾ, ਮਾਲਕ ਪਾਉਂਦਾ ਕੀ ਹੈ ਉਹ ਆਪੋ ਆਪਣੀ ਉਹਦੀ ਸੋਚ ਹੈ।
ਹੂੰ। ਹੁਣ ਬੋਰਾਂ 'ਚ ਜਿਹੜਾ ਸਮਾਨ ਪਾਉਣਾ ਜਮਾ ਕੋਕੇ ਜੜ ਦਾਂਗੇ ਆਪਾਂ, ਕੋਈ ਨੁਕਸਾਨ ਨਹੀਂ ਹੁੰਦਾ
ਬਿਲਕੁਲ ਜੀ, ਗਾਰੰਟੀ ਆ, ਬਿਲਕੁਲ ਸਾਰੀ ਗਾਰੰਟੀ ਆ।
ਜੀ।
ਜੋ ਵੀ ਬੰਦਾ ਆਪਦੇ ਮਨ, ਜਿੱਥੇ ਉਹਦੇ ਮਨ ਸੈਟੀਸਫਾਈ ਹੋਊਗਾ ਉੱਥੇ ਕਰਾਂਗੇ।
ਹੂੰ। ਧੌਲੇ ਪਿੰਡ ਨੂੰ ਰਸਤਾ ਜਾਂਦਾ ਗੁਰਦੁਆਰਾ ਸੋਹੀਆਣੇ ਤੋਂ, ਜਿਹੜਾ ਬਠਿੰਡਾ ਬਰਨਾਲਾ ਰੋਡ ਆ, ਉਹ ਰਸਤੇ ਦੇ ਉੱਪਰ ਇਹ ਫੈਕਟਰੀ ਲੱਗੀ। ਇੱਥੇ ਆਪਾਂ ਤਿਆਰ ਕਰਦੇ ਹਾਂ ਸਾਹਿਬਾ ਸਾਹਮਣੇ ਜੀ, ਹੈ ਜੀ।
ਬਿਲਕੁਲ ਜੀ, ਸਾਰਾ ਇਹ ਮਸ਼ੀਨਰੀ ਆ, ਇੱਥੋਂ ਹੀ ਸਾਰਾ ਸਿਸਟਮ ਬਣ ਕੇ ਆਉਂਦਾ।
ਤੇ ਪਹਿਲੀ ਗੱਲ ਤਾਂ ਏ ਗ੍ਰੇਡ ਦਾ ਤੁਸੀਂ ਕਹਿੰਦੇ ਹੋ ਵੀ ਇਹਦੇ ਵਿੱਚ ਸਮਾਨ ਪਾਉਣੇ ਆ
ਬਿਲਕੁਲ, ਜਿੰਨਾ ਜਿਹੜਾ ਸੀਮੈਂਟ ਪੈਂਦਾ, ਜੋ ਵੀ ਇਹ ਚ ਮਟੀਰੀਅਲ ਪੈਂਦਾ, ਸਾਰਾ ਕੋਸ਼ਿਸ਼ ਕਰਦਾ A1 A grade ਪਾਉਣ ਦੀ, ਵੀ ਜਿਹਦਾ ਕਿਤੇ ਕੋਈ ਲਾਂਭਾ ਨਾ ਆਵੇ।
ਜੀ। ਜੇ ਸਾਹਮਣੇ ਦਿਖ ਰਹੀ ਨੇ ਮਸ਼ੀਨਾਂ, ਉੱਥੇ ਤਿਆਰ ਹੁੰਦੇ ਆ ਪਾਈਪ।
ਬਿਲਕੁਲ,
ਤੇ ਜਿਹੜਾ ਰਸਤੇ ਤੇ ਆਪਾਂ ਖੜੇ ਆ, ਇੱਥੋਂ ਦੀ ਰੁੜ ਕੇ ਤੁਸੀਂ ਕਹਿੰਦੇ ਹੋ
ਇਹ ਹੌਲੀ ਹੌਲੀ ਡੇਲੀ ਇੱਕ ਦਿਨ ਦੇ ਵਿੱਚ ਸ਼ਾਮ ਤੱਕ ਇੱਥੇ ਰੁੜ ਕੇ ਸਿਰੇ ਆ ਜਾਂਦਾ।
ਜੀ। ਤੇ ਆਹ ਚੀਜ਼ ਮਾਰੀ ਕੈਮਰਾ, ਇਹ ਮੈਨੂੰ ਬਹੁਤ ਪਸੰਦ ਲੱਗੀ। ਇੱਥੇ ਘੱਟੋ ਘੱਟ 8-9 ਇਹ ਡੱਗ ਜੇ ਬਣੇ ਹੋਏ ਨੇ ਜੀ, ਵੱਡੇ ਵੱਡੇ।
ਹਾਂ ਜੀ, ਇਹਦੇ ਵਿੱਚ ਪੈਪ ਜਿੰਨਾ ਪਾਣੀ ਦੇ ਵਿੱਚ ਪੈਪ ਰਹੂਗਾ ਉਨੀ ਇਹਦੀ ਮਜ਼ਬੂਤੀ ਜ਼ਿਆਦਾ ਹੋਊਗੀ।
ਇਹ ਇਹਨਾਂ 'ਚ ਪਾਈਪ ਆਉਂਦੇ ਨੇ ਜੀ। ਕਿੰਨੇ ਕਿੰਨੇ ਦਿਨ ਰਹਿਣਾ ਜ਼ਰੂਰੀ ਹੈ ਜੀ?
ਇਹ ਘੱਟੋ ਘੱਟ ਕਮ ਸੇ ਕਮ 15 ਦਿਨ, 10 ਤੋਂ 15 ਦਿਨ ਦੇ ਵਿੱਚ ਇਹ ਪਾਣੀ ਦਾ ਪ੍ਰੋਸੀਜਰ ਆ ਪੱਕਾ।
ਆਪਾਂ 15 ਦਿਨ ਰੱਖਦੇ ਕਿ 10 ਦਿਨ?
ਵੱਧ ਰੱਖਦੇ ਕਿ 2 ਦਿਨਾਂ ਦੇ ਵਿੱਚ ਇੱਕ ਡਿੱਗ ਭਰਦਾ ਗਾ।
ਨਹੀਂ, ਪਾਈਪ 15 ਦਿਨ ਰੱਖ ਕੇ ਉਹ ਤਾਂ 5 ਦਿਨਾਂ 'ਚ ਵੀ ਤਰਾਈ ਹੋ ਜੂ, ਉਹਦਾ ਕੀ ਫਰਕ ਹੋਊਗਾ?
ਉਹ ਜਿੰਨਾ ਜ਼ਿਆਦਾ ਰੱਖਾਂਗੇ ਉਨੀ ਮਜ਼ਬੂਤੀ ਜ਼ਿਆਦਾ ਆਊਗੀ, ਉਨੀ ਇਹਦੀ ਫਿਨਿਸ਼ਿੰਗ ਜ਼ਿਆਦਾ ਆਊਗੀ, ਉਨੀ ਇਹਨੇ ਗਾਹਾਂ ਵੀ ਮੂਹਰੇ ਪਾਣੀ 'ਚ ਹੀ ਜਾਣਾ, ਉਨੀ ਜ਼ਿਆਦਾ ਸਟਰੋਂਗ ਹੋਣਾ, ਪਹਿਲਾਂ ਹੀ ਤਿਆਰ ਹੋਣਾ।
ਠੀਕ ਆ, ਵੀ ਪਹਿਲੇ ਪਹਿਲੇ ਤਿਆਰ ਕਰਤਾ ਉਹ।
ਜੇ ਇਹ ਘੱਟ ਰੱਖਾਂਗੇ ਉਨੀ ਇਹਦੀ ਫਿਰ ਮਜ਼ਬੂਤੀ ਨਹੀਂ ਬਣਦੀ।
ਠੀਕ ਹੈ ਜੀ। ਮਤਲਬ ਕਿ ਤੁਹਾਡਾ ਕਹਿਣ ਦੀ ਗੱਲ ਐ ਵੀ ਉਧਰੋਂ ਪਾਈਪ ਪ੍ਰੈਸ ਹੋ ਗਿਆ ਪੂਰਾ ਦੱਬ ਕੇ।
ਬਿਲਕੁਲ, ਉਹਦੇ ਲੱਗੇ ਹੋਏ ਨੇ ਪ੍ਰੈਸ਼ਰ ਲੱਗੇ ਹੋਏ ਨੇ, ਜੈਕ ਲੱਗੇ ਹੋਏ ਨੇ, ਉਹਨੂੰ ਉਨਾ ਪ੍ਰੈਸ਼ਰ ਦਿੰਨੇ ਆ ਜਿੰਨਾ ਉਹ ਆਪ ਪਾਵਰ ਝੱਲ ਸਕੇ, ਪਾਵਰ ਬਣ ਸਕੇ ਉਹਦੀ।
ਹਾਂ, ਧਰਤੀ 'ਚ ਦੋ ਕਾਰਨਾਂ ਕਰਕੇ ਪਾਈਪ ਖਰਾਬ ਹੋ ਜਾਂਦਾ, ਦਬਾਅ ਪੈ ਜਾਂਦਾ ਤੇ ਜਾਂ ਫਿਰ ਪਾਣੀ ਦਾ ਜੀ, ਹਨਾ।
ਦਵਾ ਪਾਣੀ ਦਾ।
ਜੇ ਆਪਾਂ ਇਧਰੋਂ ਗੱਲਬਾਤ ਕਰ ਲਈਏ ਨਾਲ ਦੀ ਨਾਲ, ਸੱਜਣ ਵੀਰੋ ਮੈਂ ਤੁਹਾਨੂੰ ਇਹ ਕਹਿ ਰਿਹਾ, ਹੁਣ ਤੁਸੀਂ ਬਿਨਾਂ ਸ਼ੱਕ ਦੇ ਇਹ ਫੈਕਟਰੀ 'ਚ ਪਹੁੰਚ ਸਕਦੇ ਹੋ। ਤੇ ਇਹ ਕਿੰਨੇ ਫੁੱਟ ਦੇ ਪਾਈਪ ਨੇ ਜੀ?
ਇਹ 13 ਫੁੱਟ ਦੀ ਲੈਂਥ ਆਉਂਦੀ ਆ ਜੀ, ਉਹ 13 ਹੁੰਦੀ ਆ ਪੂਰਾ, ਅਸੀਂ ਦੇ ਕੇ 13 ਫੁੱਟ ਦੇ ਕੇ ਦਿੰਦੇ।
ਜੀ ਆ ਜਾਓ ਜੀ ਸਰ ਇੱਧਰਲੀ ਸਾਈਡ ਤੋਂ। ਮੈਂ ਇਹ ਦੇਖਿਆ ਜੀ ਵਿੱਚ ਡੱਗ ਬਹੁਤ ਥੋੜੇ ਹੁੰਦੇ ਨੇ, ਹਨਾ, ਬਣੇ ਹੋਏ ਜੀ ਆਪਣਾ ਜੀ।
ਬਿਲਕੁਲ, ਤਾਂ ਹੀ ਇਹ ਜ਼ਿਆਦਾ ਬਣਾਏ ਨੇ ਵੀ ਇਹ ਉਹਨੇ ਦਿਨ ਪੂਰਾ ਰੱਖ ਸਕੀਏ ਪਾਣੀ 'ਚ।
ਇੱਕ ਡੱਗ 'ਚ ਕਿੰਨੇ ਪਾਈਪ ਆ ਜਾਂਦੇ ਨੇ ਜੀ ਘੱਟੋ ਘੱਟ?
ਇਹ 'ਚ 200 ਪੈਪ ਦੀ ਮਾਤਰਾ, 80 ਵੀ ਆ ਜਾਂਦਾ, 200 ਇੰਨੇ ਕੁ ਦੇ ਕਰੀਬ ਆਉਂਦੇ ਨੇ।
ਠੀਕ ਹੈ। ਤੇ ਮਤਲਬ ਕਿ ਇਹ ਜ਼ਿਆਦਾ ਡੱਗ ਕਾਹਤੋਂ ਬਣਾਏ ਹੋਏ ਨੇ ਜੀ? ਮੈਂ ਬਹੁਤ ਘੱਟ।
ਇਹ ਫਿਰ ਉਹਨਾਂ ਦਿਨ ਪੂਰਾ ਪ੍ਰੋਸੀਜਰ ਨਹੀਂ ਆਉਂਦਾ, ਜਦੋਂ ਕੱਢਣੇ ਹੁੰਦੇ ਨੇ ਲੇਬਰ ਨੇ ਉਹਨਾਂ ਟਾਈਮ ਬੈਠਣ ਨਾਲੋਂ ਬਿਹਤਰ ਆ ਪਹਿਲਾਂ ਭਰ ਲੈਂਦੀ ਆ, ਫਿਰ ਉਹ ਦਿਨ ਬਾਈ ਡੇ ਬਾਈ ਡੇ ਕੱਢਣ ਲੱਗ ਜਾਂਦੇ ਨੇ,
ਠੀਕ ਹੈ। ਹੂੰ। ਜੇ ਤੁਹਾਡਾ ਮਤਲਬ ਕਹਿਣ ਦਾ ਇਹ ਹੈ ਜੇ ਡੱਗ ਥੋੜੇ ਹੋਣ ਤਾਂ ਕੱਚਾ ਮਾਲ ਹੀ ਲੋਕ ਕੱਢੀ ਜਾਣਗੇ।
ਫਿਰ ਜ਼ਿਆਦਾ ਜਲਦੀ ਕੱਢਣਾ ਪੈ ਜਾਂਦਾ।
ਤੇ ਆਹ ਤੁਹਾਡੇ ਸਾਹਮਣੇ ਪਾਈਪ ਪਏ ਨੇ, ਤੇ ਹਲੇ ਤੱਕ ਇਹ ਪਾਈਪਾਂ ਦਾ ਕੋਈ ਵੀ ਕਿਤੋਂ ਲਾਂਭਾ ਨਹੀਂ ਆਇਆ ਜੀ, ਹਨਾ।
ਅੱਜ ਤੱਕ ਤਾਂ ਬਹੁਤ ਪ੍ਰਭੂ ਦੀ ਕਿਰਪਾ, ਜਿੱਦਣ ਦਾ ਵੀ ਫੈਕਟਰੀ ਲਾਈ ਆ ਅੱਜ ਤੱਕ ਕੋਈ ਵੀ ਸਾਨੂੰ ਕੋਈ ਲਾਂਭਾ ਨਹੀਂ।
ਜੀ। ਸਸਤਾ ਹੋਵੇ ਵਾਰ-ਵਾਰ ਤੇ ਮਹਿੰਗਾ ਹੋਵੇ ਇੱਕ ਵਾਰ।
ਇੱਕ ਵਾਰ
ਜਿਹੜੇ ਹਿਸਾਬ ਨਾਲ ਤੁਸੀਂ ਇਹਨੂੰ ਪ੍ਰੈਸ ਕਰਦੇ ਹੋ ਜੀ, ਹਨਾ, ਤੇ ਪਾਣੀ 'ਚ ਰੱਖਦੇ ਹੋ, ਤੇ ਜਿਵੇਂ ਹੁਣ ਬਾਹਰੋਂ ਪਾਈਪ ਮਿਲਦੇ ਨੇ, ਉਸ ਹਿਸਾਬ ਨਾਲ ਫਿਰ ਇਹਨਾਂ ਦਾ ਰੇਟ ਕਿੰਨਾ ਕੁ ਵੱਧਦਾ ਜੀ
ਜੀ ਜੀ ਨਹੀਂ, ਰੇਟ ਉਹਨਾਂ ਨਾਲੋਂ ਘੱਟ ਹੀ ਆਊ ਬਾਹਰ ਲੈਣ
ਬਾਹਰ ਲੈਣੋਂ? ਇਹ ਇੱਕ ਲੋਕਾਂ ਦੇ ਦਿਲ ਦੇ ਵਿੱਚ ਵਹਿਮ ਆ ਵੀ ਮੈਨੂੰ ਜਿਵੇਂ ਕਹਿੰਦੇ ਨਾ, ਘਰੇ ਚਾਹੇ ਵੈਦ ਬੈਠਾ ਹੋਵੇ, ਦੂਰਲਾ ਬੰਦਾ ਜਾ ਕੇ ਉਹੀ ਲੱਗਦਾ।
ਵੈਦ। ਇਹ ਨਾ ਜਿਹੜੇ ਮਤਲਬ ਮੈਂ ਕਹਿਣਾ ਚਾਹੁੰਦਾ, ਜੋ ਵੀ ਸੇਲ ਕਰਦੇ ਆ ਉਹਨਾਂ ਦੀ ਇੱਕੋ ਦਿਮਾਗ 'ਚ ਬਿਠਾ ਦਿੰਦੇ ਆ ਜੀ ਇਹ ਲੋਕਲ ਮਾਲ ਆ ਘਰ ਦਾ।
ਹਾਂ, ਵੀ ਘਰ ਦੇ ਲਵੀ ਆ। ਹਾਂ
ਪਰ ਮੈਂ ਇੱਕ ਦੱਸਣਾ ਚਾਹੁੰਦਾ, ਮਸ਼ੀਨਰੀ ਉਹੀ ਆ, ਲੋਹਾ ਉਹੀ ਆ, ਮਟੀਰੀਅਲ ਉਹੀ ਆ, ਉਹਨੂੰ ਜਿੱਥੇ ਮਰਜ਼ੀ ਬਣਾਓ।
ਹਾਂ ਹਾਂ, ਸਮਾਨ ਉਹੀ ਆ। ਹਾਂ, ਠੀਕ ਹੈ
ਮੈਂ ਨਹੀਂ ਕਹਿੰਦਾ ਮੈਂ ਇਕੱਲਾ ਹੀ ਕੋਈ ਲਹਿਦਾ ਚੀਜ਼ ਪਾਉਣਾਗਾ, ਚੀਜ਼ ਉਹੀ ਪੈਂਦੀ ਆ ਜਿਹੜੀ ਉੱਥੇ ਪੈਂਦੀ ਆ ਜਾਂ ਇੱਥੇ ਪੈਂਦੀ ਆ।
ਜੀ।
ਸਭ ਦਾ ਬਣਾਉਣ ਦਾ ਤਰੀਕਾ ਆਪੋ ਆਪਣਾ।
ਹੂੰ
ਉਹ ਹੁਣ ਬਣਾਉਣ ਤੇ ਆ ਵੀ ਉਹ ਮਟੀਰੀਅਲ ਇਹਦੇ ਵਿੱਚ ਕਿੰਨਾ ਪਾਉਂਦਾ, ਕਿਵੇਂ ਪਾਉਂਦਾ, ਕਿਵੇਂ ਬਣਾਉਂਦਾ।
ਜੀ, ਠੀਕ ਹੈ
ਜ਼ਰੂਰੀ ਇਕੱਲਾ ਮਟੀਰੀਅਲ ਵੀ ਨਹੀਂ ਰੱਖਦਾ, ਇਹਦੇ ਬਣਾਉਣ ਦੇ ਤਰੀਕੇ ਵੀ ਨੇ, ਸਮਾਂ ਵੀ ਚਾਹੀਦਾ, ਇਹਨੂੰ ਕਿੰਨਾ ਪ੍ਰੈਸ਼ਰ ਦੇਣਾ, ਕਿੰਨਾ ਇਹਨੂੰ ਪਾਣੀ 'ਚ ਰੱਖਣਾ, ਕਿੰਨੇ ਬਾਅਦ ਕਿਵੇਂ ਕਰਨਾ, ਇਹਨੂੰ ਫਲੋਰ ਤੇ ਕਿੰਨੇ ਦਿਨ ਲੈ ਕੇ ਜਾਣਾ।
ਜੀ। ਸਮਾਂ ਵੀ ਚਾਹੀਦਾ। ਹੂੰ ਜੀ
ਇਹ ਵੀ ਹੈ ਜਿਵੇਂ ਇੱਥੋਂ ਕੱਢ ਕੇ ਨਾਲ ਦੀ ਨਾਲ 5-10 ਦਿਨਾਂ ਵਿੱਚ ਸੇਲ ਨਹੀਂ ਕਰਦੇ ਅਸੀਂ, ਇੱਕ ਸੀਜ਼ਨ ਦਾ ਮਾਲ ਸਟਾਕ ਰੱਖਦੇ ਹਾਂ,
ਜੀ। ਤੇ ਨਹੀਂ, ਉਧਰ ਗੋਦਾਮ 'ਚ ਵੀ ਪਿਆ ਆਪਣੇ ਮਾਲ, ਇੱਧਰ ਵੀ ਪਿਆ।
ਉਹ ਉਧਰ ਰੱਖਿਆ ਵਾ।
ਇਹ ਸਾਰਾ ਮਤਲਬ ਕਿ ਫੁੱਲ ਟਾਈਮ ਨਹੀਂ ਤਿਆਰ ਹੋਇਆ ਹੋਇਆ।
ਹਾਂਜੀ, ਪੂਰਾ ਟਾਈਮ ਦਾ ਇਹਨੂੰ ਮੰਨ ਕੇ ਫਲੋਰ ਤੇ ਪਏ ਨੂੰ ਸਾਲ ਦਾ ਅਸੀਂ ਇੱਕ ਮਟੀਰੀਅਲ ਇੱਕ ਸੀਜ਼ਨ ਬਾਈ ਸੀਜ਼ਨ ਅਸੀਂ ਬਾਹਰ ਰੱਖਦੇ ਹਾਂ ਗਰਾਊਂਡ 'ਚ, ਉਦੋਂ ਬਾਅਦ ਸੇਲ ਕਰਦੇ ਹਾਂ।
ਜੀ ਜੀ। ਹੂੰ।
ਜੇ ਇਹ ਮਾਲ ਸੇਲ ਕਰਾਂਗੇ ਹੁਣ ਬਣਾ ਕੇ ਰੱਖ ਦਾਂਗੇ, ਮੂਹਰਲੇ ਸੀਜ਼ਨ ਲਈ ਫੇਰ ਬਣਾਵਾਂਗੇ।
ਤੇ ਮਾਲ ਇਹ ਉਹੀ ਭੇਜਦੇ ਨੇ ਜਿਹੜਾ ਜਮਾਂ ਪ੍ਰੋਪਰ ਤਿਆਰ ਹੋਇਆ ਹੁੰਦਾ, ਤੇ ਜਦੋਂ ਤੁਹਾਡੇ ਘਰੇ ਪਹੁੰਚ ਗਿਆ, ਤੁਹਾਡੇ ਖੇਤ ਪਹੁੰਚ ਗਿਆ ਤੇ ਉਹਦੇ ਵਿੱਚ ਪੈ ਗਿਆ, ਇਦੋਂ ਬਾਅਦ ਚ ਕੋਈ ਲਾਂਭਾ ਖਤਮ।
ਜ਼ਿੰਮੇਵਾਰੀ ਆ ਸਾਡੀ, ਜੇ ਕੋਈ ਇਹ ਵੀ ਨਹੀਂ ਵੀ ਅੱਜ ਮਾਲ ਚਲਿਆ ਗਿਆ, ਮਾਲ ਬੋਰ 'ਚ ਪਾਤਾ, ਦੋ ਦਿਨਾਂ ਕੋਈ, ਫੁੱਲ ਜ਼ਿੰਮੇਵਾਰੀ, ਜਿਵੇਂ ਵੀ ਮੂਹਰਲਾ ਬੰਦਾ ਸੈਟੀਸਫਾਈ ਹੋਊਗਾ ਉਹਨੂੰ ਫੁੱਲ ਸੈਟੀਸਫਾਈ ਕਰਕੇ ਦੇਵਾਂਗੇ।
ਜੀ। ਲੈ ਵੀ ਸੱਜਣੋ, ਪੂਰੇ ਪੰਜਾਬ 'ਚ ਇਹ ਫੈਕਟਰੀ ਦੇ ਚਰਚੇ ਨੇ, ਦੂਰ ਦੂਰ ਮਾਲ ਜਾਂਦਾ। ਤੇ ਮੈਂ ਵੀਡੀਓ ਬਣਾਈ ਹੈ ਮੇਰੇ ਏਰੀਆ ਵਾਲੇ ਕਿਸਾਨਾਂ ਵੀਰਾਂ ਖਾਤਰ, ਖਾਸ ਕਰਕੇ ਲੋਕਲ ਨੇ ਜਿਹੜੇ, ਉਹ ਲੋਕਲ ਦਾ ਭੁਲੇਖਾ ਮਨਾਂ 'ਚ ਕੱਢ ਦੇਣ ਤੇ ਇਸ ਫੈਕਟਰੀ 'ਚ ਪਹੁੰਚ ਜਾਣ। ਤੇ ਇਹਦਾ ਨਾਮ ਕੀ ਹੈ ਜੀ ਫੈਕਟਰੀ ਦਾ ਜਿੱਥੇ ਆਪਾਂ ਖੜੇ ਹਾਂ?
ਇਹ JP ਅੰਮ੍ਰਿਤ ਜੈਪੁਰ ਦੇ ਨਾਂ ਨਾਲ ਫੈਕਟਰੀ ਆ।
ਜੀ। ਆਹ ਗੱਡੀ ਹੁਣੇ ਆਈ ਆ, ਇਹ ਕਿਹੜੇ ਥਾਂ ਤੋਂ ਆਈ ਜੀ ਲਾ ਕੇ ਇਹ?
ਇਹ ਇੱਧਰ ਆਪਣੇ ਮੋਗੇ ਵਾਲੀ ਸਾਈਡ ਤੇ ਬੋਰ ਪਾ ਕੇ ਆਈ ਆ।
ਠੀਕ ਹੈ। ਆਹ ਨਾਲ ਸਮਾਨ ਦਿਖਾਈ ਜੋਤ, ਆਹ ਹਲੇ ਪੈਪ ਵੀ ਪਏ ਨੇ, ਮੰਨਾਂ ਦਾ ਉੱਥੋਂ ਬਚ ਕੇ ਆਉਣਗੇ ਇੱਕ ਦੋ ਪੈਪ, ਹੈ ਨਾ
ਇਹ ਹਮੇਸ਼ਾ ਜਿੱਥੇ ਵੀ ਬੋਰ ਪਾਉਣ ਜਾਂਦੇ ਆ ਜੀ, ਉੱਥੇ ਇੱਕ ਦੋ ਪਾਈਪ ਐਕਸਟਰਾ ਲੈ ਕੇ ਜਾਂਦੇ ਆ।
ਜੀ।
ਕਈ ਵਾਰੀ ਵੀ ਕੋਈ ਬੋਰ ਪਾਉਣ ਦੀ ਕੋਈ ਲੰਬਾਈ ਸਮਾਈ ਘੱਟ ਵੱਧ ਨਾ ਜਾਵੇ, ਵੀ ਫਿਰ ਉੱਥੋਂ ਮੁੜਨਾ ਬਹੁਤ ਔਖਾ ਹੁੰਦਾ, ਵਾਪਸ ਪਾਈਪ ਮੁੜ ਆਉਂਦੇ ਆ, ਉਹਦਾ ਕੋਈ ਦੁੱਖ ਨਹੀਂ।
ਹਾਂ, ਲੰਬਾਈ ਵਧਣ ਘਟਣ ਕਰਕੇ ਪੈਪ ਲਿਆਂਦੇ ਨੇ, ਇਸ ਗੱਲੋਂ ਨਹੀਂ ਲਿਆਂਦੇ ਵੀ ਉੱਥੇ ਸਾਡਾ ਮਾਲ ਕਈ ਵਾਰੀ ਖਰਾਬ ਹੋ ਜੇ। ਪਰ
ਅੱਜ ਤੱਕ ਕੋਈ ਆਈ ਆ ਪਏ ਨੇ, ਮੁੜ ਕੇ ਆਏ ਨੇ, ਗੱਡੀ ਬੁੜਕਦੀ ਆਈ ਆ, ਸਾਰਾ ਕੁਝ ਤੁਹਾਡੇ ਸਾਹਮਣੇ ਆ, ਜੋ ਵੀ ਕੁਛ ਆ।
ਜੀ
ਆਪਾਂ ਕਹਿੰਦੇ ਹੁੰਦੇ ਆ ਚੀਜ਼ ਤਾਂ ਹਰੇਕ ਬੰਦਾ ਆਪਦੀ ਨੂੰ ਸਲਾਹੁੰਦਾ ਹੁੰਦਾ, ਪਰ ਇੱਕ ਵਾਰੀ ਦੇਖੋ ਜ਼ਰੂਰ, ਪਰਖੋ ਜ਼ਰੂਰ।
ਹਾਂ, ਵੀ ਜਿਹੜਾ ਤੁਹਾਡੇ ਮਨ 'ਚ ਭੁਲੇਖਾ ਸੀ ਬਾਹਰੋਂ ਮਾਲ ਲਵਾਂਗੇ ਸਾਨੂੰ ਸਸਤਾ ਪੈ ਜਾਊਗਾ, ਸਸਤਾ ਨਹੀਂ ਪੈਂਦਾ, ਸਸਤਾ ਇੱਥੇ ਪਊਗਾ ਤੇ ਕੰਮ ਓਰੀਜਨਲ ਹੋਊਗਾ। ਬਾਹਰ ਵੀ ਸਟਾਕ ਪਿਆ ਤੇ ਫੁੱਲ ਸਟਾਕ ਦੇ ਦੋਗੇ ਤਿਆਰ ਕਰਕੇ ਕਿੰਨੇ ਕਿੰਨੇ ਬੋਰਾਂ ਦਾ?
ਪੂਰਾ ਜੀ ਪੂਰਾ। ਅਸੀਂ 3 ਦਿਨ ਬਣਾ ਕੇ ਉਨੇ ਮਾਲ ਰੱਖ ਦਿੰਦੇ, ਸਾਨੂੰ ਪਤਾ ਹੁੰਦਾ ਵੀ ਇੰਨਾ ਕੁ ਮਾਲ ਲੱਗੂਗਾ।
ਅੱਛਾ, ਲੰਮਾ ਸਮਾਂ ਕੰਮ ਕਰੀ ਜਾਂਦੇ 15-15 ਦਿਨ, ਉਹ ਲੇਬਰ ਦਾ ਕੋਈ ਚੱਕਰ ਨਹੀਂ।
ਕਰੀ ਕਰਦੀ ਚੱਲੀ ਜਾਣਾ, ਇਹ ਤਾਂ ਕੰਮ ਸਾਡਾ ਸਰਕਲ ਬਾਈ ਸਰਕਲ ਚੱਲਦਾ ਹੀ ਰਹਿੰਦਾ।
ਹਾਂ, ਤੇ ਬਾਬੂ ਜੀ ਕੀ ਕਹਿਣਾ ਚਾਹੁੰਦਾ ਕਿਸਾਨਾਂ ਦੇ ਮਨ 'ਚ ਇੱਕ ਛੋਟਾ ਜਿਹਾ ਸਵਾਲ ਆ, ਇਹ ਮੈਸੇਜ ਦੇ ਦਿਓ ਵੀ ਤਾਂ ਜਿਵੇਂ ਘਰ ਦਾ ਵੈਦ ਕਹਿਤਾ।
ਜੀ। ਬਸ ਮੈਂ ਹਰ ਇੱਕ ਵੀਰ ਨੂੰ ਇਹੀ ਕਹਿਣਾ ਚਾਹੁੰਦਾ, ਦੇਖੋ, ਪਰਖੋ, ਆਓ ਦੇਖੋ ਪਾਈਪ, ਆਪਣੇ ਆਪ ਪਤਾ ਲੱਗੂ ਵੀ ਹਾਂ ਕੁਛ ਹੈ ਪਾਈਪ ਦੇ ਵਿੱਚ ਵੀ ਕੀ ਹੈ ਕੀ ਨਹੀਂ, ਹਨਾ।
ਜੀ। ਜੀ।
ਉਦੋਂ ਬਾਅਦ ਫੇਰ ਸਾਡੇ ਨਾਲ ਗੱਲਬਾਤ ਕਰੋ। ਹਰ ਜਿਵੇਂ ਵੀ ਤੁਹਾਨੂੰ ਜੋ ਵੀ ਅਸੀਂ ਕਰ ਸਕਦੇ ਹਾਂ ਵੱਧ ਤੋਂ ਵੱਧ ਕਰਾਂਗੇ।
ਤੁਹਾਡੇ ਬੋਰ ਦੀ ਜ਼ਿੰਮੇਵਾਰੀ ਹੋਊ, ਤੁਹਾਨੂੰ ਰੇਟ ਘੱਟ ਮਿਲੂ, ਤੁਹਾਨੂੰ ਸਮਾਨ ਨੇੜੇ ਮਿਲੂ, ਵਧੀਆ ਮਿਲੂ, ਤੁਹਾਡੇ ਏਰੀਏ 'ਚ ਹੀ ਬੈਠਾ।
ਜਿੰਨੀ ਗਾਰੰਟੀ ਮੰਗੋਗੇ ਗਾਰੰਟੀ ਦਵਾਂਗੇ।
ਪਹੁੰਚ ਜਾਓ ਮਿੱਤਰੋ, ਸੋਹੀਆਣਾ ਗੁਰਦੁਆਰੇ ਦੇ ਧੌਲੇ ਨੂੰ ਰੋਡ ਜਾਂਦਾ, ਬਠਿੰਡਾ ਬਰਨਾਲਾ ਰੋਡ ਆ, ਹੰਡਿਆਏ ਪਿੰਡ ਤੋਂ ਕੋਲੇ ਨੇੜੇ ਆ, ਹਨਾ ਜੀ?
ਹਾਂ, ਹੰਡਿਆਏ ਤੋਂ ਜਦੋਂ ਆਪਾਂ ਤਪੇ ਨੂੰ ਜਾਂਦੇ ਆ ਤਾਂ ਵਿਚਾਲੇ ਗੁਰਦੁਆਰਾ ਸਾਹਿਬ ਆਉਂਦਾ ਸੋਹੀਆਣਾ ਸਾਹਿਬ, ਉੱਤੇ ਹੀ ਆ ਵੱਡੀ ਰੋਡ ਤੇ, ਉਹਦੇ ਬਿਲਕੁਲ ਆਪੋਜ਼ਿਟ ਜਦੋਂ ਤੁਸੀਂ ਮੁੜੋਗੇ ਬਸ ਅੱਧਾ ਕਿਲੋਮੀਟਰ ਵੀ ਨਹੀਂ, ਉਹਦੇ ਨਾਲ ਹੀ ਜੈਪੁਰ ਪਾਈਪ ਦਾ ਬੋਰਡ ਲੱਗਿਆ ਮੂਹਰੇ।
ਵੀਡੀਓ ਸ਼ੇਅਰ ਕਰ ਦਿਓ, ਇੱਥੇ ਪਹੁੰਚ ਜਾਓ। ਸ਼ੁਕਰੀਆ, ਧੰਨਵਾਦ ਜੀ।
ਜੀ।